ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਸਿੱਖ ਦੋ ਵੇਲੇ ਸਤਸੰਗ ਜ਼ਰੂਰ ਕਰੇ। ਜਦੋਂ ਅੰਮ੍ਰਿਤ ਵੇਲੇ ਘੰਟਾ 2 ਘੰਟੇ ਸਤਸੰਗ ਕਰਦਾ ਹੈ, ਗੁਰੂ ਦੇ ਚਰਨ ਪਰਸਦਾ ਹੈ, ਆਪਣੇ ਜਿਊੜੇ ਨੂੰ ਖੁਰਾਕ ਦਿੰਦਾ ਹੈ ਤੇ ਰਾਤ ਦੇ ਕੀਤੇ ਪਾਪ ਧੋਤੇ ਜਾਂਦੇ। ਜਦੋਂ ਇਸ ਵੇਲੇ ਸਤਸੰਗ ਵਿੱਚ ਗੁਰੂ ਦੇ ਚਰਨ ਪਰਸਦਾ ਹੈ ਤੇ ਦਿਨ ਦੇ ਕੀਤੇ ਪਾਪ ਧੋਤੇ ਜਾਂਦੇ ਨੇ। ਵੱਡਾ ਫਾਇਦਾ ਹੈ ਬਈ ਤੇਰੇ ਪਾਪਾਂ ਦਾ ਬੈਲੈਂਸ ਵਧਦਾ ਨਹੀਂ। ਉਹ ਦਿਨ ਨਹੀਂ ਆਉਂਦਾ। ਸਾਬਣ ਥੋੜ੍ਹਾ ਤੇ ਮੈਲ ਬਹੁਤੀ, ਆਖੋ ਸਤਿਨਾਮ। ਉਹ ਦਿਨ ਆ ਜੇ ਬੜਾ ਔਖਾ। ਮੈਲ ਬਹੁਤ ਇਕੱਠੀ ਹੋ ਜੇ, ਸਾਬਣ ਹੋਵੇ ਹੀ ਨਾ, ਫਿਰ ਹੱਥ ਖੜ੍ਹੇ ਨੇ, ਕੱਪੜਾ ਮੈਲਾ ਹੀ ਨਾ ਧਰਤੀ ਤੋਂ ਚਲਾ ਜਾਏ। ਆਖੋ ਸਤਿਨਾਮ। ਪੱਕਾ ਕਰ ਲਓ। ਇੰਜ ਸਤਸੰਗ 'ਚ ਜੁੜ ਜਾਓ, ਲਾਈਵ ਲਾ ਕੇ ਜੁੜ ਜਾਓ। ਬੰਗਲਾ ਸਾਹਿਬ, ਨਾਨਕ ਪਿਆਓ ਸਾਹਿਬ, ਰਕਾਬਗੰਜ ਸਾਹਿਬ, ਅੰਮ੍ਰਿਤਸਰ ਵਿੱਚ ਬਾਬਾ ਦੀਪ ਸਿੰਘ ਦਾ ਸਥਾਨ, ਗੁਰੂ ਰਾਮਦਾਸ ਜੀ ਦਾ ਸਥਾਨ, ਉੱਥੇ ਜਾ ਕੇ ਜੁੜ ਜਾਓ। ਲੁਧਿਆਣੇ ਹੋ, ਉੱਥੇ ਵੀ, ਜਿੱਥੇ ਤੇਰੇ ਜਿਊੜੇ ਨੂੰ ਖੁਰਾਕ ਮਿਲੇ। ਕੋਈ ਮਕਸਦ ਨਹੀਂ ਪ੍ਰਧਾਨਗੀ ਨਾਲ, ਕੋਈ ਮਕਸਦ ਨਹੀਂ ਕਿਸੇ ਹੋਰ ਅਹੁਦੇ ਨਾਲ। ਘਰੋਂ ਤੁਰਨਾ ਹੀ ਇਸ ਖਿਆਲ ਦੇ ਨਾਲ ਹੈ ਕਿ ਮੈਂ ਆਪਣੇ ਜਿਊੜੇ ਨੂੰ ਖੁਰਾਕ ਦੇਣ ਚੱਲਿਆ। ਫਿਰ ਕੀ ਹੋਏਗਾ? ਸੋ ਕਹੋ ਟਲ ਗੁਰ ਸੇਵੀਏ, ਅਹਨਿਸ ਸਹਿਜ ਸੁਭਾਏ। ਸਹਿਜ ਸੁਭਾਅ ਸ਼ੁਰੂ ਕਰ ਦੇ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁਖ। ਦਰਸ਼ਨ ਦੇਖੀਏ ਸਭ ਦੁਖ ਜਾਏ, ਦਰਸ਼ਨ
ਦੇਖੀਏ ਸਭ ਦੁਖ ਜਾਏ।
ਦਰਸ਼ਨ ਦੇਖੀਏ ਸਭ ਦੁਖ
ਜਾਏ। ਦਰਸ਼ਨ ਦੇਖੀਏ ਸਭ ਦੁਖ ਜਾਏ।
ਦਰਸ਼ਨ ਦੇਖਤ ਦੋਖ ਨਸੇ, ਦਰਸ਼ਨ ਦੇਖਤ ਦੋਖ ਨਸੇ, ਕਬਹੂ ਨਾ ਹੋਵਤ ਦ੍ਰਿਸ਼ਟ ਅਗੋਚਰ, ਕਬਹੂ ਨਾ ਹੋਵੋ ਦ੍ਰਿਸ਼ਟ ਅਗੋਚਰ, ਜੀਅ ਕੈ ਸੰਗ ਬਸੇ। ਦਰਸ਼ਨ ਦੇਖਤ ਦੋਖ ਨਸੇ।
ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ, ਤਾਂ ਦੁੱਖ ਨਾ ਜਾਣੀਏ, ਤਾਂ ਦੁੱਖ ਨਾ ਜਾਣੀਏ। ਦਰਸ਼ਨ ਦੇਖੀਏ ਸਭ ਦੁੱਖ ਜਾਏ, ਦਰਸ਼ਨ
ਦੇਖੀਏ ਸਭ ਦੁਖ ਜਾਏ।
ਦਰਸ਼ਨ ਦੇਖੀਏ
ਸਭ ਦੁਖ ਜਾਏ। ਦਰਸ਼ਨ
ਦੇਖੀਏ ਸਭ ਦੁੱਖ ਜਾਏ।